ਲੈ ਵੀ ਜਿਹੜੇ ਮੈਂ ਤੁਹਾਨੂੰ ਦੱਸਦਾ, ਗੁੰਮਟੀ ਕਲਾਂ ਤੋਂ ਭਰਾ ਪਹੁੰਚੇ ਆ, ਇਹਨਾਂ ਦਾ ਕੱਟਾ ਪਹਿਲੇ ਨੰਬਰ ਦੇ ਉੱਤੇ ਆ ਤੇ ਭਰਾਵਾਂ ਨੂੰ ਵਧਾਈਆਂ। ਇਹਦੀ ਮਾਂ ਦਾ ਦੁੱਧ ਵੀ ਜਿਹੜਾ ਹੈਗਾ ਮਿੱਤਰੋ ਵੀਹ ਤੋਂ ਬਾਹਰ ਆ ਜਾਂਦੇ ਤੇ ਦੂਜੇ ਨੰਬਰ ਵਾਲੇ ਕੋਲ ਚੱਲਦੇ ਆਪਾਂ।
ਹੈਲੋ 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 ਬਾਈ ਜੀ, ਇੱਕ ਨਾ ਆਹ ਜਿਹੜੇ ਛੋਟੇ ਕਾਫ ਨੀਲੀ ਰਾਵੀ ਦੇ ਆਏ ਸੀ ਵੀਰੇ, ਆ ਜਾਓ ਤੁਸੀਂ, ਲਾਈਨ ਬਣਾ ਲਓ ਇੱਥੇ ਤੇ ਆਪਦੇ ਸਨਮਾਨ ਲਓ ਤੇ ਟਰਾਫੀਆਂ ਲਓ ਤੇ ਨਾਲੇ ਨਗਦ ਕੈਸ਼ ਲਓ। ਆਓ ਬਾਈ ਜੀ।
ਹਾਂਜੀ ਅੰਕਲ ਜੀ, ਕਿਹੜਾ ਪਿੰਡ ਆ ਗਿਆ ਆਪਣਾ?
ਆਹ ਵਾਂਦਰ ਜੀ, ਵਾਂਦਰ ਰੋਡ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਅੱਛਾ ਜੀ,
ਇਹ ਇਹਦਾ ਪਿਓ ਦਾ ਮੈਂ ਪੁੱਛਾਂ ਤੁਹਾਨੂੰ ਵੀ ਪਿਓ ਕਿਹੜਾ ਆ ਗਿਆ?
ਉਹ ਵਾਂਦਰ ਰੋਡ ਹੀ ਸਾਡੇ ਕੋਲੇ ਹਿੰਦੁਸਤਾਨ, ਜਿਹੜਾ ਐਮ ਉਨੱਤੀ ਦਾ ਬੱਚਾ ਹਿੰਦੁਸਤਾਨ ਕਈ ਮਹੀਨੇ ਜੇਤੂ ਆ, ਉਹ ਇਹਦਾ ਪਿਓ ਆ।
ਠੀਕ ਹੈ,
ਇਹਦੀ ਮਾਂ ਦਾ ਰਿਕਾਰਡ ਬਾਈ ਲੀਟਰ।
ਅਹ ਇਹਦੀ ਜਿਹੜੀ ਹੈਗੀ ਹੈ ਮਾਂ, ਮਾਂ ਦਾ ਦੁੱਧ ਬਾਈ ਲੀਟਰ ਰਿਕਾਰਡ ਹੈਗਾ। ਉਹ ਮਤਲਬ ਆਪਾਂ ਕਿਸੇ ਮੇਲੇ 'ਚ ਚਵਾਇਆ ਕਿ
ਨਹੀਂ ਜੀ, ਹਜੇ ਘਰੇ ਪਿਆ। ਹੁਣ ਦੋ ਢਾਈ ਮਹੀਨੇ ਨੂੰ ਸੂਣ ਵਾਲੀ ਹੈ, ਤਿੰਨ ਮਹੀਨੇ ਦੇ ਵਿੱਚ ਉਦੋਂ ਚੁਆਈ ਜ਼ਰੂਰ ਕਰਾਵਾਂਗੇ, ਹੁਣ ਗਾਂਹ ਨੂੰ ਕਰਾਵਾਂਗੇ।
ਨਹੀਂ, ਬਹੁਤ ਬਹੁਤ ਮੈਂ ਕਹਿੰਦਾ ਵੀ ਵਧੀਆ ਉਪਰਾਲਾ ਕਰਿਓ ਤੇ ਇਹਦੀ ਮਾਂ ਦਾ ਦੁੱਧ ਜ਼ਰੂਰ ਰਿਕਾਰਡ ਕਰਵਾਇਓ।
ਨਹੀਂ, ਰਿਕਾਰਡ ਕਰਾਵਾਂਗੇ ਜੀ। ਸਾਨੂੰ ਭੁੱਖ ਹੁਣ ਪਿਆ ਜੀ, ਪਹਿਲਾਂ ਹਿੰਦੁਸਤਾਨ ਵਾਲੇ ਨੇ ਨਾਮ ਜਿੱਤੇ, ਉਹਨੂੰ ਵੇਖ ਕੇ ਸਾਨੂੰ ਐ ਲੱਗਿਆ ਵੀ ਆਪਾਂ ਵੀ ਬੱਚਾ ਪਾਲ ਗਏ ਤੇ ਹਿੰਦੁਸਤਾਨ ਦਾ ਪਿੰਡੋਂ ਹੀ ਬੱਚਾ ਸਾਢੇ ਚਾਰ ਸਾਲ ਦਾ ਇੱਥੇ ਪਾਇਆ ਵਾ ਮੇਲੇ 'ਚ ਤੇ ਉਹਦੇ ਨਾਲ ਇਹਨੂੰ ਫਿਰ ਇਹ ਬੱਚੇ ਆਏ ਆਪਣੇ ਪਹਿਲੇ ਪੂਰੇ ਉਹਦੇ।
ਠੀਕ ਹੈ।
ਹਾਂ, ਤੇ ਹੁਣ ਉਹਦੇ ਨਾਲ ਭੁੱਖ ਪਿਆ ਸਾਨੂੰ। ਹੁਣ ਚੱਲ ਅੱਜ ਦੂਜਾ ਨੰਬਰ ਆਇਆ ਤੇ ਫਿਰ ਗਾਂਹ ਵਧਾਵਾਂਗੇ।
ਲੈ ਵੀ ਹੁਣ ਕਹਿੰਦੇ ਸਾਨੂੰ ਨਾ ਮਾੜੀ ਜਿਹੀ ਚੇਟਕ ਲੱਗ ਗਈ ਤੇ ਹੁਣ ਤਾਂ ਕਹਿੰਦੇ ਅਸੀਂ ਦੱਬੀ ਤੁਰੇ ਚੱਲਾਂਗੇ। ਤੇ ਤੀਜੇ ਨੰਬਰ ਵਾਲਾ ਤੀਜੇ ਨੰਬਰ ਦੇ ਉੱਤੇ ਜੇ ਆਪਾਂ ਗੱਲ ਕਰ ਲਈਏ, ਮੁੰਡੇ ਜਿਹੜੇ ਹੈਗੇ ਆ ਨਾ ਬਈ, ਪਹਿਲਾਂ ਤਾਂ ਨਾਮ ਦੱਸ।
ਪਿੰਡ ਵਾਂਦਰ ਰੋਡ, ਜ਼ਿਲ੍ਹਾ ਮੋਗਾ।
ਸਤਿ ਸ੍ਰੀ ਅਕਾਲ। ਕੁਲਵਿੰਦਰ ਸਿੰਘ। ਅੱਛਾ, ਪਿੰਡ ਕਿਹੜਾ ਆ ਗਿਆ?
ਬੱਲੋ ਜੀ।
ਲੈ ਵੀ
ਬੱਲੋ ਪਿੰਡ ਤੋਂ ਪਹੁੰਚੇ ਮੁੰਡੇ, ਨਾਮ ਹੈਗਾ ਕੁਲਵਿੰਦਰ ਸਿੰਘ ਤੇ ਝੋਟੇ ਦੇ ਪਿਓ ਦਾ ਦੱਸ ਮੈਂ।
ਬੇਤਾਬ ਟੂ ਹੈ।
ਬੇਤਾਬ ਅੱਛਾ, ਬੇਤਾਬ ਟੂ ਦਾ ਮਿੱਤਰੋ। ਤੇ ਮਾਂ ਦਾ ਇਹਦੀ ਜਿਹੜੀ ਮਾਂ ਹੈਗੀ ਆ, ਕਿੰਨੇ ਦੁੱਧ ਵਾਲੀ ਆ? ਅਠਾਰਾਂ ਲੀਟਰ। ਅਠਾਰਾਂ ਲੀਟਰ ਵਾਲੀ। ਤੇ ਮਾਂ ਪਤਾ ਕਿਹੜੇ ਝੋਟੇ ਦੀ ਆ?
ਜਵਰਾਜ ਦੀ ਹੈ, ਜਵਰਾਜ ਦੀ।
ਜਵਰਾਜ ਦੀ। ਲੈ ਵੀ ਜਵਰਾਜ ਝੋਟੇ ਦੀ ਇਹਦੀ ਮਾਂ ਗਈ ਤੇ ਭਰਾਵਾਂ ਨੂੰ, ਬੱਲੋ ਵਾਲਿਆਂ ਨੂੰ ਹੈਗੀਆਂ ਵਧਾਈਆਂ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ ਤੇ ਅੱਗੇ ਜਿਹੜੀਆਂ ਹੈਗੀਆਂ ਤਰੱਕੀਆਂ ਤੁਸੀਂ ਐਂ ਕਰੋ।
ਮਿੱਤਰੋ, ਸਾਰੇ ਸਥਾਨ ਜਿਹੜੇ ਕੱਟਿਆਂ ਨੇ ਪ੍ਰਾਪਤ ਕਰੇ ਨੇਗੇ ਆਪਾਂ ਸਾਰਿਆਂ ਦੇ। ਬਾਈ, ਪਹਿਲਾ ਸਥਾਨ ਤੇ ਆਇਆ ਆਪਣਾ?
ਪਹਿਲੇ ਦੇ ਪਹਿਲੇ ਦੇ ਵੀਰੇ।
ਕੀ ਨਾਮ ਹੈ ਬਾਈ?
ਬੱਬੂ ਵੀਰੇ।
ਤੇ ਕਿਹੜੇ ਸੀਮਨ ਦਾ ਬਾਈ ਇਹ?
ਚੌਦਾਂ ਸੱਤਰ ਦਸ ਦਾ।
ਚੌਦਾਂ ਸੱਤਰ ਦਸ ਦਾ। ਮਾਂ ਦਾ ਕੀ ਰਿਕਾਰਡ ਆ ਬਾਈ ਇਹਦਾ?
ਇਹਦਾ ਵੀਹ ਪਲੱਸ ਹੀ ਆ ਬਾਈ।
ਵੀਹ ਪਲੱਸ ਹੈਗਾ। ਕਿੰਨੀ ਖੁਸ਼ੀ ਹੈਗੀ ਬਾਈ?
ਖੁਸ਼ੀ ਬਹੁਤ ਆ ਬਾਈ।
ਪੂਰੀ?
ਪੂਰੀ।
ਇਹ ਤਾਂ ਬਾਈ ਜਿਵੇਂ ਮੁੰਡਾ ਜੰਮੇ ਤੋਂ ਹੁੰਦੀ ਉਨੀ
ਮੁੰਡਾ ਜੰਮੇ ਤੋਂ, ਠੀਕ ਆ। ਇਹ ਤਾਂ ਬਹੁਤ ਖੁਸ਼ੀ ਆ ਬਾਈ। ਤੇ ਦੇਖੋ ਬਾਈ, ਪੂਰਾ ਸ਼ਕੀਨ ਹੈਗਾ। ਤੇ ਪਹਿਲੀ ਵਾਰੀ ਪਾਇਆ ਸੀ ਬਾਈ?
ਬਾਈ ਪਹਿਲੀ ਵਾਰੀ।
ਪਹਿਲੀ ਵਾਰੀ ਪਾਇਆ ਸੀ ਤੇ ਪਹਿਲੀ ਵਾਰੀ ਬਾਈ ਫਸਟ ਆਇਆਗਾ। ਤੇ ਬਾਕੀ ਕਮੇਟੀ ਦਾ ਫੈਸਲਾ ਕਿਵੇਂ ਲੱਗਿਆ ਬਾਈ ਤੁਹਾਨੂੰ?
ਵਧੀਆ ਲੱਗਿਆ ਬਾਈ।
ਹੈਂ?
ਨਾ ਪੁੱਤ।
ਕੋਈ ਬਈ ਸਹੀ ਫੈਸਲਾ ਕਰਦੇ ਨੇਗੇ।
ਸਹੀ ਫੈਸਲਾ ਕਰਿਆ ਉਹਨਾਂ ਨੇ
ਸਹੁੰ ਵੀ ਖਾਧੀ ਆ ਬਈ ਤੜਕੇ ਉਹਨਾਂ ਨੇ। ਹਾਂ, ਗਲਤ ਫੈਸਲਾ ਕੋਈ ਨਹੀਂ ਕਰਦੇ ਕਹਿੰਦੇ।
ਬਹੁਤ ਸਹੀ ਫੈਸਲੇ ਕਰੇ।
ਠੀਕ ਆ ਜੀ। ਮੋਬਾਈਲ ਨੰਬਰ ਬਾਈ ਆਪਣਾ?
ਛਿਆਸੀ ਨੌ ਅਠਾਨਵੇਂ ਉਨਾਸੀ ਦੋ ਅਠਾਨਵੇਂ।
ਠੀਕ ਆ, ਠੀਕ ਆ, ਠੀਕ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਅੰਗਰੇਜ਼ ਸਿੰਘ, ਪਿੰਡ ਬਾਂਦਰੀ।
ਪਿੰਡ ਬਾਂਦਰ ਡੋੜਾ, ਜ਼ਿਲ੍ਹਾ ਮੁਕਤਸਰ ਸਾਹਿਬ, ਮੋਗਾ।
ਹਾਂਜੀ, ਜ਼ਿਲ੍ਹਾ ਮੋਗਾ। ਮੋਗਾ ਜੀ।
ਹਾਂ ਚ ਮੋਗਾ। ਕਿੰਨੇ ਸਥਾਨ ਤੇ ਹੈ ਜੀ?
ਇਹ ਦੂਜੇ ਸਥਾਨ ਤੇ ਆਏ।
ਦੂਜੇ ਸਥਾਨ ਤੇ ਆਇਆ ਹੈਗਾ। ਕਿੰਨੀ ਖੁਸ਼ੀ ਹੈ ਜੀ?
ਖੁਸ਼ੀ ਬਹੁਤ ਆਈ।
ਪਹਿਲੀ ਵਾਰੀ ਪਾਇਆ ਸੀ?
ਹਾਂ, ਪਹਿਲੀ ਵਾਰ ਪਾਇਆ ਜੀ।
ਪਹਿਲੀ ਵਾਰੀ ਬਈ ਕੱਟਾ ਪਾਇਆ ਸੀ ਇਹਨਾਂ ਨੇ ਸੋ ਮੇਲੇ 'ਚ ਤੇ ਪਹਿਲੀ ਵਾਰੀ ਹੀ ਸਥਾਨ ਪ੍ਰਾਪਤ ਕਰਤਾ। ਦੂਜੇ ਨੰਬਰ ਤੇ ਆਇਆ ਬਈ ਕੋਟੜਾ ਤੇ ਪਿੰਡ ਕੋਟੜਾ, ਜ਼ਿਲ੍ਹਾ ਮਾਨਸਾ। ਤੇ ਠੀਕ ਹੈ ਜੀ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਚੁਰਾਨਵੇਂ ਛੇ ਤੇਤੀ ਪੈਂਤੀ ਛੇ ਸੌ ਚਾਰ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਬਾਈ, ਕਿੰਨੇ ਸਥਾਨ ਤੇ ਆਈ ਆ ਵਿਕਾਸ ਤੇ ਕਿੰਨੇ ਸਥਾਨ ਤੇ ਆਇਆ ਬਾਈ?
ਸਤਿ ਸ਼੍ਰੀ ਅਕਾਲ ਜੀ। ਤੀਜੇ ਨੰਬਰ ਤੇ ਜੀ।
ਤੀਜੇ ਨੰਬਰ ਤੇ। ਕਿੰਨੀ ਖੁਸ਼ੀ ਹੈਗੀ?
ਪੂਰੀ ਫੁੱਲ ਖੁਸ਼ੀ ਹੈ ਜੀ।
ਫੁੱਲ। ਪਹਿਲੀ ਵਾਰੀ ਪਾਇਆ ਸੀਗਾ ਕੱਟਾ?
ਹਾਂਜੀ, ਪਹਿਲੀ ਵਾਰੀ ਜੀ।
ਠੀਕ ਆ। ਤੇ ਕਿਹੜੇ ਦਾ ਬਈ ਇਹ?
ਇਹ ਬਤਾਬ ਟੂ ਦਾ ਜੀ।
ਬੇਤਾਬ ਟੂ ਦਾ।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਆ ਬਾਈ?
ਮਾਂ ਦਾ ਅਠਾਰਾਂ ਕਿਲੋ ਹੈ ਜੀ।
ਅਠਾਰਾਂ ਕਿਲੋ।
ਹਾਂਜੀ।
ਠੀਕ ਆ। ਲੈ ਮਿੱਤਰੋ ਚੈੱਕ ਕਰ ਲਓ। ਮੋਬਾਈਲ ਨੰਬਰ ਬਾਈ ਆਪਣਾ?
ਉਨਾਸੀ ਸੱਤ ਬੱਤੀ ਜੀ, ਚੌਵੀ ਜ਼ੀਰੋ ਛਿਆਲੀ ਜੀ।
ਠੀਕ ਆ, ਠੀਕ ਆ। ਬਰੀਡ ਤੇ ਕੰਮ ਕਰਦੇ ਹੋ ਬਾਈ?
ਹਾਂਜੀ, ਹਾਂ, ਆਪਣੇ ਰੱਖੇ ਹੋਏ ਜੀ ਘਰੇ ਤਿੰਨ ਸਾਹਣ।
ਬਰੀਡ ਤੇ ਕੰਮ? ਤਿੰਨ ਸਾਹਣ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਉਹ ਲੀਲਾ ਰਾਵਲ, ਲੀਲਾ ਰਾਵਲ ਆਪਣਾ ਬੱਲੋ ਜੀ।
ਕਿਹੜਾ ਪਿੰਡ ਆਪਣਾ? ਬੱਲੋ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੈ ਬਾਈ ਪੂਰੇ ਸ਼ੌਕੀਨ ਨੇਗੇ। ਤੇ ਪਹਿਲੀ ਵਾਰੀ ਬਾਈ ਰਿੰਗ ਚ ਪਾਇਆ ਸੀਗਾ?
ਹਾਂ, ਪਹਿਲੀ ਵਾਰੀ ਜੀ।
ਠੀਕ ਆ।
ਹਾਂਜੀ।
ਹੋਰ ਨਹੀਂ ਪਾਇਆ ਕੋਈ?
ਹੋਰ ਲੀਲਾ ਰਾਵਾ ਪਾਇਆ ਜੀ, ਉਹ ਚੌਥੇ ਨੰਬਰ ਤੇ ਜੀ।
ਉਹ ਅੱਛਾ, ਉਹ ਚੌਥੇ ਨੰਬਰ ਤੇ ਆਇਆ।
ਹਾਂਜੀ।
ਠੀਕ ਆ, ਧੰਨਵਾਦ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ? ਬਿਆਨ ਸਿੰਘ। ਪਿੰਡ ਜੀ ਆਪਣਾ?
ਖੀਵਾ ਮੀਆਂ ਸਿੰਘ
ਖੀਵਾ ਮੀਆਂ ਸਿੰਘ ਵਾਲਾ, ਜ਼ਿਲ੍ਹਾ ਆਪਾਂ ਨੂੰ ਜੀ?
ਮਾਨਸਾ ਪੈਂਦਾ ਜੀ।
ਮਾਨਸਾ। ਇਨਸਾਨ। ਠੀਕ ਹੈ ਜੀ, ਠੀਕ ਆ। ਤੇ ਕਿੰਨੇ ਸਥਾਨ ਤੇ ਆ ਜੀ ਇਹ?
ਚੌਥੇ ਤੇ ਜੀ।
ਚੌਥੇ ਤੇ। ਕਿੰਨੀ ਖੁਸ਼ੀ ਹੈ ਜੀ?
ਵਧੀਆ ਜੀ, ਪਹਿਲੀ ਵਾਰੀ ਪਾਇਆ ਸੀਗਾ, ਇਹ ਜਵਾਕਾਂ ਨੇ ਪਾਇਆ ਸ਼ੌਂਕ ਨਾਲ।
ਠੀਕ ਹੈ ਜੀ।
ਤੇ ਆਪਾਂ ਤਾਂ ਅਸੀਂ ਨੇ ਵੀ ਚੱਲ ਕਿਰਾਂ ਦਿਖਾ ਦਿੰਦੇ ਹੈਗੇ ਵੀ ਹਾਂ ਚੱਲ ਜਵਾਕਾਂ ਸ਼ੌਂਕ ਹੁੰਦਾ ਗਾ ਵੀ ਗਾਹਾਂ ਹੁਣ ਇਹ ਹੋ ਗਿਆ।
ਹਾਂ ਜੀ ਹਾਂ, ਹਾਂ ਜੀ ਹਾਂ, ਵੀ ਦੇਖ ਲਈ ਕਿੰਨੇ ਕੁ ਪਾਣੀ ਚ ਆ। ਹਾਂ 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 ਜੀ ਹਾਂ, ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਹਾਂ ਜੀ ਹਾਂ, ਫੇਰ ਹੀ ਪਤਾ ਲੱਗਦਾ ਇਹ ਮੈਦਾਨ ਚ ਆ ਕੇ ਪਾਣੀ ਦਾ ਪਤਾ ਲੱਗਦਾ। ਹਾਂ
ਚਲੋ ਕੋਈ ਨਹੀਂ, ਬਾਬਾ ਗਾਹਾਂ ਨੂੰ ਅੱਗੇ ਸਥਾਨ ਲਿਆਵੇ।
ਹਾਂ ਜੀ ਹਾਂ, ਠੀਕ ਹੈ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਸੱਤਰ ਜ਼ੀਰੋ ਬਾਨਵੇਂ ਜੀ ਪੈਂਹਠ ਪੰਜ ਸੌ ਉਣੱਤਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਤੇ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਹਰਪ੍ਰੀਤ ਸਿੰਘ ਜੀ, ਪਿੰਡ ਰੂੜੇ ਕੇ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਹਰਪ੍ਰੀਤ ਸਿੰਘ। ਪਿੰਡ ਬਾਈ ਆਪਣਾ? ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਅੱਛਾ, ਕਿੰਨੇ ਸਥਾਨ ਤੇ ਆਇਆ ਬਾਈ?
ਇਹ ਨੌਵੇਂ ਸਥਾਨ ਤੇ ਹੈ ਜੀ।
ਨੌਵੇਂ ਸਥਾਨ ਤੇ। ਠੀਕ ਆ ਬਾਈ। ਕਿਹੜੇ ਬੁੱਲ ਦਾ ਬਾਈ ਇਹ?
ਇਹ ਸਮਰਾਟ ਸੀ ਬਕੇਰੀਆਂ ਦਾ ਜੀ।
ਸਮਰਾਟ ਦਾ।
ਹਾਂਜੀ।
ਮਾਂ ਦਾ ਕੀ ਰਿਕਾਰਡ ਆ ਬਾਈ?
ਮਾਂ ਦਾ ਵੀਰੇ ਹੁਣ ਹੈਗਾ ਅਠਾਰਾਂ ਉੱਨੀ ਲੀਟਰ ਦੁੱਧ।
ਅਠਾਰਾਂ ਉੱਨੀ ਲੀਟਰ ਦਾ। ਠੀਕ ਆ ਬਾਈ। ਉਮਰ ਕਿੰਨੀ ਹੈ ਇਹਦੀ?
ਉਮਰ ਸਾਢੇ ਨੌ ਮਹੀਨੇ ਜੀ।
ਸਾਢੇ ਨੌ ਮਹੀਨੇ। ਦੇਖੋ ਬਾਈ, ਬਹੁਤ ਗਰੋਥ ਕਰਕੇ ਗਿਆਗਾ, ਗਰੋਥ ਪੂਰੀ ਕਰੀ ਹੈਗੀ।
ਗਰੋਥ ਪੂਰੀ, ਬਸ ਥੋੜੇ ਕਟਿੰਗ ਕਰਕੇ ਲਾ ਪਿੰਡਾਂ ਦੀ ਲਾਲੀ ਵਾਲੀ ਦਿਖਾਉਣ ਲੱਗ ਗਿਆ, ਫਰਕ ਪੈਂਦਾ ਫਿਰ ਵੀ।
ਹਾਂ ਜੀ ਹਾਂ, ਹਾਂ ਜੀ ਹਾਂ, ਬਹੁਤ ਫਰਕ ਪੈ ਜਾਂਦਾ।
ਕਟਿੰਗ ਕੀਤੀ ਸੀ।
ਹਾਂ ਜੀ ਹਾਂ, ਪਹਿਲਾਂ ਵੀ ਕਦੇ ਬਈ ਮੇਲੇ?
ਪਹਿਲੀ ਵਾਰ ਵੀਰੇ ਕੰਪੀਟੀਸ਼ਨ ਲੜਿਆ।
ਠੀਕ ਆ ਜੀ, ਠੀਕ ਆ।
ਬਹੁਤ ਖੁਸ਼ੀ ਹੈ।
ਠੀਕ ਆ ਬਾਈ, ਕਿੰਨੀ ਖੁਸ਼ੀ ਹੈਗੀ?
ਬਹੁਤ ਜ਼ਿਆਦਾ ਵੀਰੇ, ਪਹਿਲੀ ਵਾਰ ਜਾਨਵਰ ਪਾਇਆ ਪਾਲ ਕੇ। ਵਧੀਆ ਨੰਬਰ ਤੇ ਆਇਆ।
ਠੀਕ ਆ, ਠੀਕ ਆ। ਠੀਕ ਆ, ਗਾਂ ਨੂੰ ਬੰਦੇ ਨੂੰ ਸ਼ੌਂਕ ਪੈ ਜਾਂਦਾ।
ਸ਼ੌਂਕ ਪੈ ਜਾਂਦਾ ਅੱਗੇ ਜ਼ਿਆਦਾ।
ਸਹੀ ਗੱਲ ਆ ਬਾਈ। ਹਾਂ, ਵੀਡੀਓ ਸ਼ੇਅਰ ਕਰਾ ਦੇ ਕਹਿ ਕੇ ਕਹਿੰਦੇ ਵੀਡੀਓ ਸ਼ੇਅਰ ਠੀਕ ਆ।
ਓਕੇ ਵੀਰੇ। ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਕਰ ਦਿਓ ਵੀਰੇ।
ਹੈ ਤੇ ਆ ਕਿੰਨੇ ਸਥਾਨ ਤੇ ਆਇਆ ਬਾਈ?
ਛੇਵੇਂ ਤੇ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕਿੰਨੇ ਸਥਾਨ ਤੇ ਆਇਆ ਹੈ?
ਛੇਵੇਂ ਤੇ ਬਾਈ।
ਕੀ ਨਾਮ ਆ ਬਾਈ ਤੇਰਾ?
ਮੇਰਾ ਲਵਪ੍ਰੀਤ ਬਾਈ।
ਪਿੰਡ ਆਪਣਾ?
ਪੱਖੋ ਕਲਾਂ ਬਾਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਠੀਕ ਆ ਬਾਈ। ਲੈ ਮਿੱਤਰੋ, ਇਹ ਛੇਵੇਂ ਸਥਾਨ ਤੇ ਆਇਆਗਾ। ਤੇ ਕਿੰਨਾ ਟਾਈਮ ਹੋ ਗਿਆ ਬਾਈ?
ਮੁੰਡਾ ਹੀਰੇ ਦਾ।
ਹੈਂ? ਹੀਰੇ ਦਾ।
ਹਾਂ, ਲక్ష్ਮੀ ਡੇਅਰੀ ਦਾ।
ਲక్ష్ਮੀ ਡੈਰੀ ਵਾਲਿਆਂ ਦਾ, ਠੀਕ ਆ। ਮਾਂ ਦਾ ਕੀ ਰਿਕਾਰਡ ਆ ਬਾਈ?
ਅਠਾਰਾਂ ਲੀਟਰ ਬਾਈ।
ਅਠਾਰਾਂ ਲੀਟਰ, ਠੀਕ ਆ। ਕਿੰਨੀ ਖੁਸ਼ੀ ਹੈਗੀ?
ਪੂਰੀ ਫੁੱਲ ਬਾਈ।
ਪਹਿਲੀ ਵਾਰੀ ਛੱਡਿਆ ਸੀ?
ਹਾਂ, ਇਹ ਪਹਿਲੀ ਵਾਰ ਆਇਆ ਹੂੰ। ਆਪਣੇ ਅਸੀਂ ਜਾਂਦੇ ਰਹਿੰਦੇ ਆ, ਸਾਡੇ ਕਿ ਝੋਟੀ ਆ, ਹੁਣ ਵੀ ਗਈ ਹੋਈ ਆ।
ਠੀਕ ਆ, ਠੀਕ ਆ।
ਧਨੌਲੇ ਤੀਜੇ ਨੰਬਰ ਤੇ ਆਈ ਸੀ।
ਠੀਕ ਆ ਬਾਈ, ਠੀਕ ਆ।
ਇਹ ਪਹਿਲੀ ਵਾਰ ਆਇਆ।
ਠੀਕ ਆ ਜੀ, ਠੀਕ।